ਕਿਤਾਬ ਛਾਪੀ ਸਿੱਖੋਂ ਕਾ ਇਤਿਹਾਸ, ਔਰ ਉਹਦੇ ਵਿੱਚੋਂ ਸ਼ੁਰੂ ਕਿੱਥੋਂ ਹੁੰਦਾ? ਨਾਨਕ ਕਾ ਗੁਰੂ ਮੁਸਲਮਾਨ ਥਾ, ਨਾਨਕ ਨੇ ਮੁਸਲਿਮ ਔਰਤ ਸੇ ਨਿਕਾਹ ਕੀਆ, ਨਾਨਕ ਮੁਗਲੋਂ ਕੋ ਭਾਰਤ ਮੇਂ ਲਾਇਆ। ਔਰ ਮੈਂ ਇੱਕ ਚੈਨਲ ਤੋਂ ਲਾਈਵ ਚੈਲੰਜ ਕੀਤਾ ਸੀ ਵੀ ਤੁਸੀਂ ਮਿੱਤਰੋ ਆ ਜਾਓ, ਵੀ ਤੁਹਾਨੂੰ ਦੱਸ ਦਿੰਦਾ ਵੀ ਬਾਬਰ ਨੂੰ ਭਾਰਤ ਚ ਕੌਣ ਲਿਆਇਆ ਸੀ। ਗੁਰੂ ਅਰਜਨ ਸਾਹਿਬ ਨੂੰ ਵੀ ਲਿਖਿਆ ਖੁਦਕੁਸ਼ੀ ਕਰਕੇ ਮਰ ਗਏ। ਰਾਮ ਰਾਏ ਕੋ ਗੱਦੀ ਨਹੀਂ ਮਿਲੀ ਕਿਉਂਕਿ ਉਹ ਨੌਕਰਾਨੀ ਕੇ ਪੇਟ ਸੇ ਥਾ। ਹੁਣ ਪੰਥ ਦੀ ਨੁਮਾਇੰਦਾ ਜਥੇਬੰਦੀ ਜੱਫੀਆਂ ਪਾਈ ਫਿਰਦੀ ਆ। ਅੱਗੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਲਿਖਿਆ, ਤੇਗ ਬਹਾਦਰ ਹਾਂਸੀ ਕੇ ਜੰਗਲੋਂ ਮੇਂ ਛੁਪ ਕਰ ਰਹਤਾ ਥਾ, ਲੂਟ ਪਾਟ ਕਰਤਾ ਥਾ, ਸਰਕਾਰ ਕੋ ਪਤਾ ਚਲਾ ਔਰ ਕਤਲ ਹੋ ਗਿਆ। ਗੋਬਿੰਦ ਸਿੰਘ ਬੱਚੋਂ ਕੇ ਵਿਯੋਗ ਮੇਂ ਖੁਦਕੁਸ਼ੀ ਕਰ ਗਿਆ। ਇਹ ਚੀਜ਼ਾਂ ਕਿਤਾਬ 'ਚ ਲਿਖੀਆਂ ਨੇ। ਡੌਨ ਪ੍ਰੈਸ ਅੰਮ੍ਰਿਤਸਰ ਤੋਂ ਛਪੀ ਸੀ, ਉੱਨੀ ਸੌ ਨੜਿਨਵੇਂ 'ਚ ਛਪੀ ਸੀ। ਤੇਈ ਨਵੰਬਰ ਦੋ ਹਜ਼ਾਰ ਸੱਤ ਜਨਰਲ ਹਾਊਸ ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਗਲਤੀ ਮੰਨੀ, ਕਿਤਾਬ ਛਾਪਣ ਦੀ ਗਲਤੀ ਮੰਨੀ ਤੇ ਕਿਤਾਬ ਅਸੀਂ ਵਾਪਸ ਲੈ ਰਹੇ ਹਾਂ। ਕਿਤਾਬ ਵਾਪਸ ਆਈ ਸਿਰਫ ਪੰਜ, ਦੋ ਸੌ ਪਚਾਨਵੇਂ ਕਿੱਥੇ ਗਈਆਂ? ਤੇ ਧਾਮੀ ਸਾਹਿਬ ਜਿਹੜਾ ਆਪਣੀ ਗੱਲ ਗਲਤ ਚ ਆਪਣੇ ਆਪ ਨੂੰ ਆਪ ਐਡਵੋਕੇਟ ਕਹਿੰਦੇ ਆ, ਉਹਨਾਂ ਦੀ ਐਡਵੋਕੇਸੀ ਕੀ ਕਹਿੰਦੀ ਆ? ਕਿੰਨੀ ਕੁ ਜ਼ਮੀਰ ਮਾਰ ਕੇ ਆਪਾਂ ਜੀ ਲਾਂਗੇ? ਹਰਿਮੰਦਰ ਸਾਹਿਬ ਇੱਕ ਸਾਰੇ ਭਾਈਚਾਰਿਆਂ ਦਾ ਕੇਂਦਰੀ ਸਥਾਨ ਹੈ, ਇਹ ਇਕੱਲੇ ਸਿੱਖਾਂ ਦੇ ਠੇਕੇਦਾਰ ਨਹੀਂ ਗੇ।
ਗੁਰਦੁਆਰੇ ਸਿੱਖ ਇਤਿਹਾਸ ਨਾਲ ਜੁੜੇ ਆ, ਫਿਰ ਕਿਸ ਦੇ ਕਹਿਣ ਤੇ ਜਿਹੜੀ ਇਹ ਕਿਤਾਬ ਛਾਪੀ ਗਈ, ਕਿਵੇਂ ਛਾਪੀ ਗਈ, ਇਹ ਸਮਝ ਨਹੀਂ ਆ ਰਹੀ।
ਆਰ ਐਸ ਐਸ ਦੀ ਘੁਸਪੈਠ ਮੈਂ ਓਪਨ ਕਹਿ ਰਿਹਾ ਬੜੀ ਦੇਰ ਤੋਂ SGPC ਚ ਲੋਕਾਂ ਦੇ ਦਾਨ ਦਾ, ਸ਼ਰਧਾ ਦਾ ਪੈਸਾ, ਕਿਸੇ ਦੇ ਦਸ ਰੁਪਈਏ, ਕਿਸੇ ਦਾ ਹਜ਼ਾਰ ਰੁਪਈਆ, ਕਿਸੇ ਦਾ ਦਸ ਹਜ਼ਾਰ ਰੁਪਈਆ, ਉਹ ਉਹ ਪੈਸੇ ਗੋਲਕ ਚ ਜਾਂਦੇ ਆ। ਜਿਹੜੀਆਂ ਵਾਟਰਪ੍ਰੂਫ ਲਾਈਟਸ ਹੈ ਸਰੋਵਰ ਚ ਲੱਗੀਆਂ, ਤਿੰਨ ਕਰੋੜ ਦੀਆਂ ਲਾਈਟਾਂ ਲੱਗੀਆਂ, ਤੇ ਕੋਹਲੀ ਸਾਹਿਬ ਨੇ ਬਿੱਲ ਕਿੰਨੇ ਦਾ ਪਾਇਆ? ਤੇਰਾਂ ਕਰੋੜ।
ਸ਼੍ਰੋਮਣੀ ਕਮੇਟੀ ਜਾਂ ਅਕਾਲੀ ਦਲ ਬਾਦਲ ਲਾ ਲਈਏ, ਜੇ ਇਹ ਸਿੱਖ ਕਹਿੰਦੇ ਆ ਵੀ ਅਸੀਂ ਪੰਥਕ ਆ, ਜੇ ਭਾਜਪਾ ਦੀ ਗੱਲ ਕਰ ਲਈਏ ਤੇ ਉਹ ਆਰ ਐਸ ਐਸ ਰਾਹੀਂ ਤਾਂ ਵੀ ਸਾਡੀਆਂ ਕਮਜ਼ੋਰੀਆਂ ਸਾਹਮਣੇ ਆਉਂਦੀਆਂ ਕਈ ਥਾਵਾਂ ਤੇ, ਫਿਰ ਸਾਨੂੰ ਬਚਾਊਗਾ ਕੌਣ?
ਤੇ ਜਥੇਦਾਰ ਅਕਾਲ ਤਖਤ ਸਾਹਿਬ ਦੀ ਤਾਂ ਮੈਂ ਗੱਲ ਨਹੀਂ ਕਰਨੀ ਚਾਹੁੰਦਾ। ਮੈਂ ਔਰ ਫਿਰ ਬੇਨਤੀ ਸਹਿਤ ਮੈਂ ਕਹਿ ਰਿਹਾ, ਚਿੱਠੀ ਲਿਖ ਕੇ ਮੇਰੇ ਘਰ ਦੇ ਐਡਰੈਸ ਤੇ ਪਾਓ, ਮੈਨੂੰ ਤਲਬ ਕਰ ਲਓ। ਅਗਲੀਆਂ ਗੱਲਾਂ ਫਿਰ ਤੁਹਾਨੂੰ ਮੈਂ ਦੱਸੂੰਗਾ ਜਨਤਾ ਦੇ ਵਿੱਚ। ਜਥੇਦਾਰ ਸਾਹਿਬ ਲਿਖ ਕੇ ਲਾਓ ਬਾਹਰ ਅਕਾਲ ਤਖਤ ਸਾਹਿਬ ਦੇ ਉੱਤੇ, ਇਹ ਤੁਕ ਲਿਖ ਕੇ ਲਾ ਲਓ, ਗੁਰਬਾਣੀ ਦੀ ਤੁਕ ਹੈ। ਤੇ ਜੇ ਚਤਰਾਈ ਸਿਆਣਪਾ ਕਿਤੇ ਕਾਮ ਨਾ ਆਈ ਹੈ, ਜੇ ਲੋਕਾਂ ਦੀਆਂ ਕੰਮ ਨਹੀਂ ਆਉਂਦੀਆਂ ਤਾਂ ਤੁਹਾਡੀਆਂ ਵੀ ਕੰਮ ਨਹੀਂ ਆਉਂਦੀਆਂ।
ਭਗਵੰਤ ਮਾਨ ਸਾਹਿਬ ਮੇਰੇ ਵੀ ਮੁੱਖ ਮੰਤਰੀ ਆ, ਪੰਜਾਬ ਦੇ ਮੁੱਖ ਮੰਤਰੀ ਆ। ਜੇ ਉਹਨਾਂ ਦੇ ਕੋਈ ਬੰਦਾ ਸ਼ਾਨ ਦੇ ਖਿਲਾਫ ਗੱਲ ਕਰਦਾ, ਮੈਨੂੰ ਪਰਸਨਲੀ ਉਹ ਗੱਲ ਪਿੰਚ ਕਰਦੀ, ਕਿਉਂਕਿ ਮੇਰੇ ਵੀ ਮੁੱਖ ਮੰਤਰੀ। ਭਗਵੰਤ ਮਾਨ ਨੂੰ ਜਿਹੜੀਆਂ ਗੱਲਾਂ ਕਰਕੇ ਤਲਬ ਕਰਨਾ ਚਾਹੁੰਦੇ ਆ, ਉਹ ਹੁਣ ਗੱਲਾਂ ਤੁਹਾਡੀਆਂ ਲਿਸਟ ਬਣਾ ਕੇ ਸੌ ਡੇਢ ਸੌ ਪੁਆਇੰਟਾਂ ਦੀ ਲਿਸਟ ਬਣਾ ਕੇ ਦੱਸੀਏ ਤੁਹਾਨੂੰ। ਸਪਸ਼ਟੀਕਰਨ ਲਿਖਤੀ ਮੰਗਣਾ ਚਾਹੀਦਾ ਸੀਗਾ। ਚਲੋ ਜੇ ਤਲਬ ਲਿਖਤੀ ਕੀਤਾ, ਤੇ ਜੇ ਲਿਖਤੀ ਤਲਬ ਕੀਤਾ ਤਾਂ ਤੁਸੀਂ ਮੋਹਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਲਾ ਕੇ ਆਪਣੇ ਸਿਗਨੇਚਰ ਕਰਦੇ ਕੁਲਦੀਪ ਸਿੰਘ, ਉੱਥੇ ਬਗੀਚਾ ਸਿੰਘ ਦੇ ਸਾਈਨ ਕਿਉਂ ਆ?
ਤੁਸੀਂ ਦੇਖ ਰਹੇ ਹੋ nirpakh post, ਤਾਂ ਮੈਂ ਹਾਂ ਜਸਬੀਰ ਸਿੰਘ ਛੀਨਾ। ਇਸ ਵਕਤ ਅਸੀਂ ਬਿਜਲੀ ਮਹਿਕਮੇ ਦੇ ਸਾਬਕਾ ਐਸਡੀਓ ਸੁਖਦੀਪ ਸਿੰਘ ਕੋਲ ਪਹੁੰਚੇ ਹਾਂ, ਜਿਹੜੇ ਹਰ ਚੀਜ਼ ਤੇ ਸਰਚ ਕਰਦੇ ਰਹਿੰਦੇ ਨੇ, ਤੇ ਉਹਨਾਂ ਨੇ ਇੱਕ ਸਰਚ ਕੀਤਾ ਹੈ ਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਇੱਕ ਕਿਤਾਬ ਛਾਪੀ ਸੀ ਜਿ- ਜਿਸ ਦਾ ਨਾਮ ਸੀ ਸਿੱਖੋਂ ਕਾ ਇਤਿਹਾਸ। ਉਹਦੇ ਵਿੱਚ ਇਹ ਦਰਸਾਇਆ ਗਿਆ ਹੈ, ਲਿਖਿਆ ਵੀ ਗਿਆ ਸਾਫ਼ ਸ਼ਬਦਾਂ ਦੇ ਵਿੱਚ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਜਿਹੜੀ ਆ ਖੁਦਕੁਸ਼ੀ ਕੀਤੀ ਆ। ਸੁਖਦੀਪ ਸਿੰਘ ਜੀ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਸਾਰੇ ਮਾਮਲੇ ਦੀ ਜਾਣਕਾਰੀ ਵੀ ਲਵਾਂਗੇ। ਸਭ ਤੋਂ ਪਹਿਲਾਂ ਸਰ, nirpakh post ਦੀ ਜੀ ਆਇਆਂ ਨੂੰ ਆਖਦੇ।
ਜੀ ਆਇਆਂ ਨੂੰ ਸਰ, ਸਤਿ ਸ਼੍ਰੀ ਅਕਾਲ ਸਰ, welcome.
Sir, ਉਸ ਕਿਤਾਬ ਬਾਰੇ ਦੱਸਿਓ ਜਿਹੜਾ ਇਹ- ਇਹਦੇ ਵਿੱਚ ਜਿਹੜਾ ਲਿਖਿਆ ਗਿਆ ਹੈ ਕਿ ਅਹ, ਜਿਹੜਾ ਗੁਰੂਆਂ ਨੇ ਜਿਹੜੀ ਖੁਦਕੁਸ਼ੀ ਕੀਤੀ ਹੈ।
ਦੇਖੋ ਸਰ, ਮੈਂ ਸਭ ਤੋਂ ਪਹਿਲਾਂ ਤੇ ਇੱਕ ਬੇਨਤੀ ਕਰਦਾ ਕਿ ਮੈਂ ਜਿਹੜਾ ਇਹ ਕੰਮ ਰਿਟਾਇਰਮੈਂਟ ਤੋਂ ਬਾਅਦ ਵੀ ਕਰ ਰਿਹਾ, ਮੇਰਾ ਇਹ ਫੀਲਡ ਨਹੀਂ ਸੀ। ਮੈਂ ਤਾਂ ਪਾਵਰਕਾਮ ਚੋਂ ਰਿਟਾਇਰ ਹਾਂ, ਮੈਂ ਇੰਜੀਨੀਅਰਿੰਗ ਵਿੰਗ ਦਾ ਬੰਦਾ। ਮੈਨੂੰ ਇਸ ਫੀਲਡ 'ਚ ਕਿਉਂ ਆਉਣਾ ਪਿਆ? ਮੈਂ ਸਿਰਫ ਇਸ ਫੀਲਡ ਵਿੱਚ ਆਪਣੇ ਪੰਜਾਬ ਦੇ ਬੱਚੇ ਬੱਚੀਆਂ ਵਾਸਤੇ ਆਇਆ, ਕਿਉਂਕਿ ਫਰੀਦ ਸਾਹਿਬ ਦਾ ਇੱਕ ਸ਼ਲੋਕ ਹੈ, ਸਰਵਰ ਪੰਖੀ ਹਿੱਕੜੋ ਫਾਹੀ ਵਾਲ ਪਚਾਸ। ਪੰਛੀ ਸਰੋਵਰ 'ਚ ਇੱਕ ਆ, ਉਹਨੂੰ ਫੜਨ ਵਾਲੇ ਪੰਜਾਹ। ਸਾਡੇ ਪੰਜਾਬੀਆਂ ਦੇ ਸਾਰੀਆਂ ਜਨਰੇਸ਼ਨਸ ਨੂੰ, ਸਾਰੇ ਭਾਈਚਾਰਿਆਂ ਦੀ ਜਨਰੇਸ਼ਨਸ ਨੂੰ ਆਪੋ ਆਪਣੇ ਧਰਮ ਤੋਂ ਦੂਰ ਕੀਤਾ ਗਿਆ, ਵਿਰਸੇ ਤੋਂ ਦੂਰ ਕੀਤਾ ਗਿਆ, ਸੱਭਿਆਚਾਰ ਤੋਂ ਦੂਰ ਕੀਤਾ ਗਿਆ, ਇਤਿਹਾਸ ਤੋਂ ਦੂਰ ਕੀਤਾ ਗਿਆ, ਗੁਰਬਾਣੀ ਗਿਆਨ ਤੋਂ ਦੂਰ ਕੀਤਾ ਗਿਆ। ਸਾਨੂੰ ਕੀਤਾ ਗਿਆ ਤੇ ਅਸੀਂ ਹੋ ਗਏ। ਹੁਣ ਅਗਲੀ ਗੱਲ ਜਿਹੜੀ ਹੈ, ਉੱਨੀ ਸੌ ਨੜਿਨਵੇਂ ਦੇ ਵਿੱਚ ਮੇਰੇ ਨਾਲ ਜਿਹੜਾ ਵੀ ਬੰਦਾ ਕੋਈ ਚਾਹਵੇ ਵੀ ਮੈਨੂੰ ਉਹਨਾਂ ਦੇ ਮੇਰੇ ਕੰਟੈਂਟ ਤੇ ਇਤਰਾਜ਼ ਆ, ਮੇਰੇ ਤੱਥਾਂ ਤੇ ਇਤਰਾਜ਼ ਆ, ਜਾਂ ਮੈਂ ਗਲਤ ਬੋਲਦਾ, ਉਹ ਮੇਰੇ ਨਾਲ ਆ ਕੇ ਲਾਈਵ ਡਿਬੇਟ ਕਰੇ, ਪਰ ਕਰੇ ਇੰਟਰਨੈਸ਼ਨਲ, ਇਦਾਂ ਨਹੀਂ ਜਿਹੜਾ ਮਰਜ਼ੀ ਆ ਜਾਏ। ਉੱਨੀ ਸੌ ਨੜਿਨਵੇਂ ਦੇ ਵਿੱਚ ਤਿੰਨ ਸੌ ਸਾਲਾ ਖਾਲਸੇ ਦਾ ਸਥਾਪਨਾ ਦਿਵਸ ਮਨਾਇਆ। ਸ਼੍ਰੋਮਣੀ ਕਮੇਟੀ ਨੇ ਉਸ ਟਾਈਮ ਤੇ ਪ੍ਰਧਾਨ ਬੀਬੀ ਜਗੀਰ ਕੌਰ ਸੀ।
ਹੂੰ।
ਕਿਤਾਬ ਛਾਪੀ ਸਿੱਖੋਂ ਕਾ ਇਤਿਹਾਸ।
ਹੂੰ।
ਉਸ ਕਿਤਾਬ ਦਾ ਤੁਹਾਨੂੰ ਵਰਡ ਬਾਈ ਵਰਡ ਮੈਂ ਦੱਸਦਾ। ਉਹਦੇ ਵਿੱਚ ਇਹ ਲਿਖਿਆ, ਕਿਸੇ ਗੁਰੂ ਸਾਹਿਬਾਨ ਦੇ ਨਾਲ ਗੁਰੂ ਨਹੀਂ ਲਾਇਆ।
ਹੂੰ।
ਕਿਤਾਬ ਦਾ ਟਾਈਟਲ ਤਾਂ ਹੈਗਾ ਸਿੱਖੋਂ ਕਾ ਇਤਿਹਾਸ।
ਹੂੰ।
ਔਰ ਉਹਦੇ ਵਿੱਚੋਂ ਸ਼ੁਰੂ ਕਿੱਥੋਂ ਹੁੰਦਾ? ਨਾਨਕ ਕਾ ਗੁਰੂ ਮੁਸਲਮਾਨ ਥਾ।
ਹੂੰ।
नानक ने मुस्लिम औरत से निकाह किया।
ਹੂੰ।
नानक मुगलों को भारत में लाया।
ਹੂੰ।
ਔਰ ਮੈਂ ਇੱਕ ਚੈਨਲ ਤੋਂ ਲਾਈਵ ਚੈਲੰਜ ਕੀਤਾ ਸੀ ਵੀ ਤੁਸੀਂ ਮਿੱਤਰੋ ਆ ਜਾਓ, ਵੀ ਮੈਂ ਤੁਹਾਨੂੰ ਦੱਸ ਦਿੰਦਾ ਵੀ ਬਾਬਰ ਨੂੰ ਭਾਰਤ ਚ ਕੌਣ ਲਿਆਇਆ ਸੀ।
ਹੂੰ।
ਤੇ ਨਾਲ ਮੈਂ ਹਿੰਟ ਛੱਡਿਆ ਸੀ ਰਾਣਾ ਸੰਘਾ ਕੌਣ ਸੀ।
ਹੂੰ।
ਗੁਰੂ ਅਰਜਨ ਸਾਹਿਬ ਨੂੰ ਵੀ ਲਿਖਿਆ ਖੁਦਕੁਸ਼ੀ ਕਰਕੇ ਮਰ ਗਏ।
ਹੂੰ।
ਗੁਰੂ ਹਰਗ ਹਰਗੋਬਿੰਦ ਬਹੁਤ ਡਰਪੋਕ ਥਾ, अपने साथ बंदूकों वाले आदमी रखता था।
ਹੂੰ। ਹੂੰ।
हर राय को गद्दी नहीं मिली, अ, अ, राम राय को गद्दी नहीं मिली
हम्म।
क्योंकि वो नौकरानी के पेट से था।
ਹੂੰ।
ਹੁਣ ਪੰਥ ਦੀ ਨੁਮਾਇੰਦਾ ਜਥੇਬੰਦੀ ਜੱਫੀਆਂ ਪਾਈ ਫਿਰਦੀ ਆ।
ਹੂੰ।
ਬੜੇ ਤਰਲੋ ਮੱਛੀ ਦੇ ਦਿਨ ਰਾਤ ਉਹ ਸੁਪਨੇ ਲੈ ਲੈ ਉੱਠਦੇ ਆ, ਸਾਡਾ ਗੱਠਜੋੜ ਹੋ ਜੇ, ਸਾਡਾ ਗੱਠਜੋੜ ਹੋ ਜੇ।
ਹੂੰ। ਹੂੰ।
ਤੇ ਮੈਂ ਓਪਨ ਕਹਿ ਰਿਹਾ, ਤੁਹਾਨੂੰ ਜੱਫੀ 'ਚ ਲੈ ਕੇ ਤੁਹਾਡੇ ਪਿੱਠ 'ਚ ਛੁਰਾ ਮਾਰ ਰਿਹਾ।
ਹੂੰ।
ਓਪਨ ਕਹਿ ਰਿਹਾ ਮੈਂ, ਜਿੰਨਾ ਮਰਜ਼ੀ ਡਿਬੇਟ ਆ ਕੇ ਮੇਰੇ ਨਾਲ ਕਰਨੀ।
ਹੂੰ।
ਅੱਗੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਲਿਖਿਆ, तेग बहादुर हांसी के जंगलों में छुप कर रहता था,
ਹੂੰ।
लूटपाट करता था,
हम्म।
सरकार को पता चला और कत्ल हो गया।
हम्म।
गोबिंद सिंह बच्चों के वियोग में खुदकुशी कर गया।
ਹੂੰ।
ਇਹ ਚੀਜ਼ਾਂ ਕਿਤਾਬ 'ਚ ਲਿਖੀਆਂ ਨੇ।
ਹੂੰ।
ਬਲਦੇਵ ਸਿੰਘ ਸਿਰਸਾ ਜਿਹੜੇ ਸਿੱਖ ਲੀਡਰ ਨੇ ਤੇ ਸੰਯੁਕਤ ਕਿਸਾਨ ਮੋਰਚਾ ਦੇ ਵਿੱਚ ਵੀ ਐਕਟਿਵ ਨੇ ਕਾਫੀ, ਉਹਨਾਂ ਨੇ ਇਸ ਚੀਜ਼ ਨੂੰ ਹਾਈ ਕੋਰਟ 'ਚ ਚੈਲੰਜ ਕੀਤਾ
ਹੂੰ। ਹੂੰ।
ਔਰ ਇਹਦੇ ਬਾਰੇ ਐਫ ਆਈ ਆਰ ਹੋਈ।
ਹੂੰ।
ਸ਼੍ਰੋਮਣੀ ਕਮੇਟੀ ਨੇ ਤਿੰਨ ਸੌ ਕਿਤਾਬ ਛਪਵਾਈ ਸੀ।
ਹੂੰ।
ਤਿੰਨ ਸੌ ਕਿਤਾਬਾਂ ਦੇ ਵਿੱਚੋਂ
ਹੂੰ।
ਪੰਜ ਵਾਪਸ ਆਈਆਂ।
ਅੱਛਾ ਜੀ।
ਕਿਉਂਕਿ ਸ਼੍ਰੋਮਣੀ ਕਮੇਟੀ ਤੋਂ ਪੋਤੜੇ ਫਰੋਲੇ ਜਾ ਰਹੇ ਆ। ਜਿਹੜੇ ਜਿਹੜੇ ਲੋਕ ਭਰੇ ਪੀਤੇ ਬੈਠੇ ਸੀ, ਇਹਨਾਂ ਦੇ ਕਰਤੂਤਾਂ ਵੇਖ ਰਹੇ ਸੀ ਵੀ ਚੁਰਾਸੀ ਤੋਂ ਇਹ ਕੀ ਕਰ ਰਹੇ।
ਹੂੰ।
ਮੈਂ ਓਪਨ ਕਹਿ ਰਿਹਾ,
ਹੂੰ। ਹੂੰ।
ਉਹ ਸਾਰੇ ਲੋਕ ਇਹਨਾਂ ਦਾ ਹੁਣ ਆਪਣਾ ਝੱਗਾ ਚੁੱਕਿਆ ਤੇ ਕਹਿੰਦੇ ਢਿੱਡ ਨੰਗਾ ਹੁੰਦਾ, ਪਰ ਢਿੱਡ ਨੰਗਾ ਕਰਨਾ ਪੈਣਾ। ਸਤਾਸੀ ਸਤਾਹਠ ਹਜ਼ਾਰ ਸੱਤ ਸੌ ਸੈਂਤੀ ਰੁਪਏ ਦਾ ਬਿੱਲ ਬਣਿਆ ਸੀ ਕਿਤਾਬ ਦਾ।
ਅੱਛਾ ਜੀ।
ਡੌਨ ਪ੍ਰੈਸ ਅੰਮ੍ਰਿਤਸਰ ਤੋਂ ਛਪੀ ਸੀ, ਉੱਨੀ ਸੌ ਨੜਿਨਵੇਂ ਚ ਛਪੀ ਸੀ।
ਹੂੰ। ਅੱਛਾ।
ਮਤਾ ਨੰਬਰ ਦਸ, ਤੇਈ ਨਵੰਬਰ ਦੋ ਹਜ਼ਾਰ ਸੱਤ ਜਨਰਲ ਹਾਊਸ ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਗਲਤੀ ਮੰਨੀ, ਕਿਤਾਬ ਛਾਪਣ ਦੀ ਗਲਤੀ ਮੰਨੀ ਤੇ ਕਿਤਾਬ ਅਸੀਂ ਵਾਪਸ ਲੈ ਰਹੇ ਹਾਂ।
ਹੂੰ। ਹੂੰ।
ਇਹ ਸ਼੍ਰੋਮਣੀ ਕਮੇਟੀ ਦਾ ਮਤਾ ਕਹਿ ਰਿਹਾ।
ਅੱਛਾ।
ਕਿਤਾਬ ਵਾਪਸ ਆਈ ਸਿਰਫ ਪੰਜ, ਦੋ ਸੌ ਪਚਾਨਵੇਂ ਕਿੱਥੇ ਗਈਆਂ?
ਹੂੰ।
ਤੇ ਪੰਥ ਦੀ ਨੁਮਾਇੰਦਾ ਜਥੇਬੰਦੀ ਦੱਸਣ, ਉਹਨਾਂ ਦੇ ਪ੍ਰਧਾਨ ਦੱਸਣ, ਤੇ ਧਾਮੀ ਸਾਹਿਬ ਜਿਹੜਾ ਆਪਣੀ ਗੱਲ ਗਲਤ ਚ ਆਪਣੇ ਆਪ ਨੂੰ ਆਪ ਐਡਵੋਕੇਟ ਕਹਿੰਦੇ ਆ, ਉਹਨਾਂ ਦੀ ਐਡਵੋਕੇਸੀ ਕੀ ਕਹਿੰਦੀ ਆ? ਕਿੰਨੀ ਕੁ ਜ਼ਮੀਰ ਮਾਰ ਕੇ ਆਪਾਂ ਜੀ ਲਾਂਗੇ? ਰੋਟੀ ਤਾਂ ਕਣਕ ਦੀ ਖਾਣੀ ਆ, ਸਬਜ਼ੀ ਧਰਤੀ ਤੋਂ ਉੱਗੀ ਖਾਣੀ ਆ, ਕਿ ਜੇ ਕਰੋੜਪਤੀ ਹੋ ਜਾਵਾਂਗੇ, ਸੌ ਕਰੋੜ ਦੇ ਮਾਲਕ ਹੋ ਜਾਵਾਂਗੇ ਤੇ ਆਪਣੀ ਸਬਜ਼ੀ ਮੰਗਲ ਗ੍ਰਹਿ ਤੋਂ ਆਊਗੀ? ਉਹੀ ਸਬਜ਼ੀ ਖਾਣੀ ਆ ਜਿਹੜਾ ਰਿਕਸ਼ੇ ਵਾਲਾ ਖਾਂਦਾ। ਤੇ ਜ਼ਮੀਰ ਨੂੰ ਥੋੜਾ ਜਿਹਾ ਝੰਜੋੜੋ, ਲੋਕਾਂ ਦੀਆਂ ਬੜੀਆਂ ਲਾਹਨਤਾਂ ਤੁਹਾਨੂੰ ਪੈਣੀਆਂ ਜੇ। ਮੈਂ ਪਬਲਿਕਲੀ ਕਹਿ ਰਿਹਾ, ਮੈਂ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਉਡੀਕ ਰਿਹਾ,
ਅੱਛਾ।
ਅਨਾਉਂਸ ਹੋਵੇ, ਅਗਲੇ ਪੱਤੇ ਮੈਂ ਫੇਰ ਖੋਲੂ, ਕਿਉਂਕਿ ਇਹਨਾਂ ਨੇ ਹਰਿਮੰਦਰ ਸਾਹਿਬ ਇੱਕ ਸਾਰੇ ਭਾਈਚਾਰਿਆਂ ਦਾ ਕੇਂਦਰੀ ਸਥਾਨ ਹੈ। ਇਹ ਇਕੱਲੇ ਸਿੱਖਾਂ ਦੇ ਠੇਕੇਦਾਰ ਨਹੀਂ ਗੇ।
ਅੱਛਾ।
ਹਰਿਮੰਦਰ ਸਾਹਿਬ ਦੇ ਵਿੱਚ ਸਾਰੇ ਭਾਈਚਾਰੇ ਆਉਂਦੇ, ਵਰਲਡ ਤੋਂ ਆਉਂਦੇ, ਇੰਡੀਆ ਦੀਆਂ ਸਾਰੀਆਂ ਸਟੇਟਾਂ ਤੋਂ ਆਉਂਦੇ। ਲੋਕਾਂ ਦੇ ਦਾਨ ਦਾ, ਸ਼ਰਧਾ ਦਾ ਪੈਸਾ, ਕਿਸੇ ਦੇ ਦਸ ਰੁਪਏ, ਕਿਸੇ ਦਾ ਹਜ਼ਾਰ ਰੁਪਈਆ, ਕਿਸੇ ਦਾ ਦਸ ਹਜ਼ਾਰ ਰੁਪਈਆ, ਉਹ ਉਹ ਪੈਸੇ ਗੋਲਕ 'ਚ ਜਾਂਦੇ ਆ। ਔਰ ਇਹ ਕੀ ਕਰਦੇ? ਗੁਰੂ ਨਾਨਕ ਸਾਹਿਬ ਦੇ ਜਿਹੜਾ ਤ- ਸੁਲਤਾਨਪੁਰ ਲੋਧੀ ਬਣਾਇਆ ਸੀਗਾ ਦੋ ਹਜ਼ਾਰ ਉੱਨੀ ਚ ਸ਼ਾਇਦ, ਉਹ ਸ਼ਤਾਬਦੀ ਮਨਾਈ, ਉੱਥੇ ਟੈਂਟ ਕਿੰਨੇ ਦਾ ਲੱਗਾ? ਬਾਰਾਂ ਕਰੋੜ ਰੁਪਏ।
ਅੱਛਾ।
ਪੇਮੈਂਟ ਕਿਹਨੂੰ ਹੋਈ? ਗੁੜਗਾਉਂ ਦੀ ਫਰਮ ਨੂੰ। ਉਹ ਟੈਂਟ ਦੀਆਂ ਜਿਹੜਾ ਟੈਂਡਰ ਤੇ ਟਰਮਸ ਐਂਡ ਕੰਡੀਸ਼ਨ ਸੀਗੀਆਂ, ਉਹ ਚ ਕੰਡੀਸ਼ਨਸ ਹੀ ਇਹੋ ਲਾਤੀ, ਇਹੋ ਜਿਹੀਆਂ ਲਾਤੀਆਂ ਕਿ ਕੰਪਨੀ ਉਹ ਹੋਵੇ ਜਿਹੜੀ ਉਸ ਚੀਜ਼ ਨੂੰ ਲਾਈਵ ਟੈਲੀਕਾਸਟ ਕਰ ਸਕੇ। ਤੇ ਪੀਟੀਸੀ ਉਹਦਾ ਲਾਈਵ ਚੱਲਦਾ ਸੀਗਾ, ਲੈ ਲਿਆ, ਬਾਰਾਂ ਕਰੋੜ ਦੀ ਪੇਮੈਂਟ ਹੋਈ।
ਅੱਛਾ।
ਰਾਤੀ ਮਨਦੀਪ ਸਿੰਘ ਮੰਨਾ ਦੀ ਮੈਂ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦੇ ਲੰਗਰ ਦੀ ਜੂਠ ਦਾ ਸਕੈਂਡਲ ਇੱਕ ਕਰੋੜ ਦਾ,
ਅੱਛਾ।
ਜੂਠੀਆਂ ਰੋਟੀਆਂ ਦਾ, ਜਿਹੜੀਆਂ ਵਾਟਰਪ੍ਰੂਫ ਲਾਈਟਸ ਹੈ ਸਰੋਵਰ 'ਚ ਲੱਗੀਆਂ, ਤਿੰਨ ਕਰੋੜ ਦੀਆਂ ਲਾਈਟਾਂ ਲੱਗੀਆਂ, ਤੇ ਕੋਹਲੀ ਸਾਹਿਬ ਨੇ ਬਿੱਲ ਕਿੰਨੇ ਦਾ ਪਾਇਆ? ਤੇਰਾਂ ਕਰੋੜ ਦਾ। ਦਾਲ ਚੋਂ ਕਿੰਨੇ ਕੁ ਦਾਣੇ ਵਿਖਾਵਾਂ? ਦਾਲ ਦਾ ਕੱਲਾ ਕੱਲਾ ਦਾਣਾ ਇਦਾਂ ਦਾ ਹੀ ਆ।
ਇਹੋ ਕੋਹਲੀ ਸਾਹਿਬ ਜਿਹੜੇ ਹੁਣ ਗ੍ਰਿਫਤਾਰ ਹੋ ਚੁੱਕੇ ਨੇ?
ਹਾਂਜੀ।
ਅੱਛਾ।
ਦੇਖੋ, ਸਾਨੂੰ ਕੋਈ ਸੀਏ ਕੋਈ ਵੀ ਲੱਗ ਜੇ, ਇੱਕ ਬੰਦਾ ਜਦੋਂ ਦੱਸਿਆ ਜਾ ਰਿਹਾ, ਜਦੋਂ ਕੋਹਲੀ ਸਾਹਿਬ ਨੂੰ ਦੁਬਾਰਾ ਸਿਲੈਕਟ ਕੀਤਾ, ਇੱਕ ਬੰਦਾ ਬੜਾ ਪੜ੍ਹਿਆ ਲਿਖਿਆ, ਐਜੂਕੇਟਡ, ਵੈਲ ਕੁਆਲੀਫਾਈਡ, ਇਹਨਾਂ ਨਾਲੋਂ ਵੀ ਜ਼ਿਆਦਾ, ਉਹ ਕਹਿ ਰਿਹਾ ਸੀ ਮੈਂ ਪੰਜ ਰੁਪਈਆ ਮਹੀਨੇ ਦੀ ਤਨਖਾਹ ਤੇ ਕੰਮ, ਉਹ ਕਿਉਂ ਨਹੀਂ ਸਿਲੈਕਟ ਹੋਇਆ? ਸਮਝਿਆ ਜਾਂਦਾ ਨਾ ਫਿਰ ਕਿ ਸੈਕਟਰ ਦੋ ਦੇ ਵਿੱਚ ਜਿਹੜੀਆਂ ਔਰਬਿਟ ਬੱਸਾਂ ਚੱਲਦੀਆਂ ਦਿੱਲੀ ਨੂੰ, ਉੱਥੇ ਇਹਨਾਂ ਦਾ ਦਫ਼ਤਰ ਹੈ। ਅਗਲੇ ਮੈਂ ਖਾਲੀ ਥਾਂ ਛੱਡ ਦੇਣਾ, ਤੁਸੀਂ ਭਰ ਲਓ ਆਪੇ।
ਮਤਲਬ ਕਹਿੰਦੇ ਕਿੰਨਾ ਚਿਰ ਤੁਹਾਡਾ ਕੰਮ ਚੱਲੂਗਾ? ਸਤਾਈ ਦੀ ਇਲੈਕਸ਼ਨ 'ਚ ਮੈਂ ਓਪਨ ਕਹਿ ਰਿਹਾ, ਮੇਰੀ ਸਿਹਤ ਠੀਕ ਠਾਕ ਰਵੇ, ਇੰਨਾ ਕੁ ਮਟੀਰੀਅਲ ਮੈਂ ਇਕੱਠਾ ਕਰਕੇ ਰਿਕਸ਼ੇ ਤੇ ਲੱਦ ਕੇ ਇਹਨਾਂ ਨੂੰ ਜਾ ਕੇ ਸਵਾਲ ਕਰੂੰਗਾ। ਖਾਸ ਕਰ ਜਿਹੜੀ ਪੰਥ ਦੀ ਨੁਮਾਇੰਦਾ ਜਥੇਬੰਦੀ, ਕਾਂਗਰਸੀ ਤੇ ਗੱਲ ਕਰਨ ਦੀ ਲੋੜ ਨਹੀਂ ਗੀ। ਕਾਂਗਰਸ ਵਾਲੇ ਇਸ ਪੱਖੋਂ ਮੰਨਦੇ ਵੀ ਨਹੀਂਗੇ ਵੀ ਅਸੀਂ ਪੰਥ ਦੀ ਨੁਮਾਇੰਦਾ ਜਥੇਬੰਦੀ। ਉਹਨਾਂ ਜੋ ਕਰਤੂਤਾਂ ਕੀਤੀਆਂ ਪੰਜਾਬ ਦੇ ਨਾਲ, ਉਹ ਉਹਨਾਂ ਨੂੰ ਪਤਾ ਵਾ, ਉਹਨਾਂ ਨੂੰ ਖੁਦ ਨੂੰ ਵੀ ਪਤਾ, ਕਿਉਂਕਿ ਜਿਹੜੇ ਬੰਦੇ ਉਹਨਾਂ ਦੇ ਅੱਸੀ ਅੱਸੀ ਸਾਲ ਦੇ ਨਾ, ਉਹ ਸਾਰੀ ਚੀਜ਼ ਜਾਣਦੇ ਆ।
ਸਰ, ਮੈਂ ਇੱਕ ਸਵਾਲ ਜ਼ਰੂਰ ਕਰਨਾ ਚਾਹਾਂਗਾ, ਜਿਸ ਤਰ੍ਹਾਂ ਤਾਂ ਕੋਹਲੀ ਸਾਹਿਬ ਦੀ ਗੱਲ ਕੀਤੀ ਆ, ਜੇ ਹੁਣ ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਆਪਾਂ ਗੱਲ ਕਰ ਲਈਏ ਤਾਂ ਉਹਨਾਂ ਦੀ ਗ੍ਰਿਫਤਾਰੀ ਵੀ ਹੋ ਚੁੱਕੀ ਆ, ਤਾਂ ਇੱਕ ਕਮਲ ਜੀ ਜਿਹੜੇ ਹੋਰ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ, ਉਹਨਾਂ ਦੀ ਵੀ ਗ੍ਰਿਫਤਾਰੀ ਹੋ ਚੁੱਕੀ ਆ।
ਜਿਹੜਾ ਕਮਲਜੀਤ ਆ, ਪਹਿਲਾਂ ਉਹਨੇ ਕਮਿਸ਼ਨਰ ਅੰਮ੍ਰਿਤਸਰ ਨੂੰ ਇੱਕ ਸ਼ਿਕਾਇਤ ਕੀਤੀ
ਹੂੰ
ਵੀ ਮੈਂ ਗੁੰਮਰਾਹ ਹੋ ਕੇ ਲਿਖ ਦਿੱਤਾ ਸੀਗਾ, ਮੈਂ ਹੁਣ ਤੁਹਾਨੂੰ ਆਪਣੀ ਸ਼ਿਕਾਇਤ ਰਾਹੀਂ ਅਸਲ ਸੱਚ ਦੱਸ ਰਿਹਾ।
ਹੂੰ ਹੂੰ
ਕਮਿਸ਼ਨਰ ਸਾਹਿਬ ਨੂੰ ਮੈਂ ਬੇਨਤੀ ਕਰਦਾ, ਐਸਆਈਟੀ ਤੁਹਾਡੀ ਤੁਹਾਡੀ ਸਰਪ੍ਰਸਤੀ ਦੇ ਵਿੱਚ ਸਾਰਾ ਕੰਮ ਹੋ ਰਿਹਾ, ਤੇ ਆਪਣੇ ਦਫ਼ਤਰ ਚੋਂ ਕੰਪਲੇਂਟ ਕਢਵਾ ਕੇ ਕਰੋ ਜਿਹੜੀ ਕਮਲਜੀਤ ਸਿੰਘ ਨੇ ਕੀਤੀ ਸੀ। ਬੜੇ ਫੈਕਟਸ ਤੁਹਾਨੂੰ ਉੱਥੋਂ ਲੱਭ ਜਾਣੇ। ਚੰਗੀ ਗੱਲ ਐ, ਐਸਆਈਟੀ ਸਹੀ ਕੰਮ ਕਰ ਰਹੀ ਹੈ, ਇਸ ਤਰ੍ਹਾਂ ਹੀ ਕਰਨਾ ਚਾਹੀਦਾ। ਜਿਹੜਾ ਬੰਦਾ ਧਰਮ ਦੇ ਨਾਂ ਤੇ ਰੋਟੀਆਂ ਕਮਾ ਕੇ ਖਾਊਗਾ, ਪੰਥ ਨੂੰ ਖਤਰਾ, ਪੰਥ ਨੂੰ ਖਤਰਾ ਦੱਸ ਕੇ ਸਤਾਰਾਂ ਸਾਲ ਸਰਕਾਰ ਚਲਾ ਲਈ, ਹੁਣ ਪੰਥ ਨੂੰ ਖਤਰਾ ਨਹੀਂ? ਹੁਣ ਮੈਂ ਸਮਝਦਾ ਪੰਥ ਨੂੰ ਇਹਨਾਂ ਤੋਂ ਖਤਰਾ, ਇਹਨਾਂ ਦੇ ਜਿਹੜੇ ਆਕਾ ਸੀ ਉਹਨਾਂ ਤੋਂ ਪੰਥ ਨੂੰ ਖਤਰਾ।
ਸਰ, ਮੈਂ ਇੱਕ ਸਵਾਲ ਜ਼ਰੂਰ ਕਰਨਾ, ਜੇ ਸ਼੍ਰੋਮਣੀ ਕਮੇਟੀ ਜਾਂ ਅਕਾਲੀ ਦਲ ਬਾਦਲ ਲਾ ਲਈਏ, ਜੇ ਇਹ ਸਿੱਖ ਕਹਿੰਦੇ ਆ ਵੀ ਅਸੀਂ ਪੰਥਕ ਆ, ਜੇ ਭਾਜਪਾ ਦੀ ਗੱਲ ਕਰ ਲਈਏ ਤੇ ਉਹ ਆਰਐਸਐਸ ਰਾਹੀਂ ਤਾਂ ਵੀ ਸਾਡੀਆਂ ਕਮਜ਼ੋਰੀਆਂ ਸਾਹਮਣੇ ਆਉਂਦੀਆਂ ਕਈ ਥਾਵਾਂ ਤੇ, ਫਿਰ ਸਾਨੂੰ ਬਚਾਊਗਾ ਕੌਣ?
ਬਚਾਉਣਗੇ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਹਦਾ ਆਪਣਾ ਪੰਥ ਹੈ, ਬਚਾ ਕੌਣ ਸਕਦਾ?
ਅੱਛਾ ਜੀ।
ਜਿਹੜੇ ਕਪੂਰ ਸਿੰਘ ਆਈਸੀਐਸ ਸੀ, ਉਹਨਾਂ ਆਪਣੀ ਕਿਤਾਬ 'ਚ ਲਿਖਿਆ ਸੀ, ਰਾਜ ਤਿੱਕੜੇ ਕਾ ਗੁਰੂ ਰਾਖਾ ਹੈ ਭਾਈ ਸਿੱਖੜੇ ਕਾ। ਕਪੂਰ ਸਿੰਘ ਆਈਸੀਐਸ ਨੇ ਲਿਖਿਆ ਸੀ, ਸਾਂਝੇ ਪੰਜਾਬ ਦੇ ਵਿੱਚ ਉਹ ਡੀਸੀ ਸੀਗੇ, ਔਰ ਸਿੱਖਾਂ ਨੇ ਜਿਸ ਤਰ੍ਹਾਂ ਉਹਨਾਂ ਨੂੰ ਜਿੰਨਾ ਕੁ ਉਹਨਾਂ ਦਾ ਮੁੱਲ ਪਾਇਆ, ਉਹ ਤੁਸੀਂ ਆਪ ਹੀ ਪੰਜਾਬੀ ਵੇਖ ਲੈਣ, ਮੈਂ ਜ਼ਿਆਦਾ ਗੱਲ ਨਹੀਂ ਕਰਨੀ ਚਾਹੁੰਦਾ। ਤੇ ਬਚਾਂਗੇ ਆਪਾਂ ਤਾਂ ਹੀ ਜੇ ਆਪਾਂ ਹਰ ਗੱਲ 'ਚ ਉਹ ਨਹੀਂ ਜੀ ਸ਼੍ਰੋਮਣੀ ਕਮੇਟੀ ਕੁਛ ਨਹੀਂ ਕਰਦੀ। ਤੁਸੀਂ ਸ਼੍ਰੋਮਣੀ ਕਮੇਟੀ ਤੋਂ ਕੀ ਲੈਣਾ? ਹਰ ਘਰ ਦੇ ਪੰਜ ਮੈਂਬਰ ਆ, ਪੰਜ ਮੈਂਬਰਾਂ ਚੋਂ ਦੋ ਮੈਂਬਰ ਘੱਟੋ ਘੱਟ ਸਾਰੀਆਂ ਚੀਜ਼ਾਂ ਨਾਲ ਗੋ ਥਰੂ ਹੋਣ, ਸਾਰੇ ਪਰਿਵਾਰ ਦੇ ਨਾਲ ਉਹਨਾਂ ਚੀਜ਼ਾਂ ਨੂੰ ਸ਼ੇਅਰ ਕਰਨ, ਆਪੋ ਆਪਣੀ ਡਿਊਟੀ ਸਮਝੋ। ਤੁਸੀਂ ਸ਼੍ਰੋਮਣੀ ਕਮੇਟੀ ਤੋਂ ਕੀ ਲੈਣਾ? ਮੱਕੜ ਸਾਹਿਬ ਨੇ, ਅਵਤਾਰ ਸਿੰਘ ਮੱਕੜ ਜਦੋਂ ਪ੍ਰਧਾਨ ਸੀ, ਜਨਰਲ ਹਾਊਸ ਦੇ ਵਿੱਚ ਇੱਕ ਵਾਰ ਉਹਨਾਂ ਨੇ ਕਿਹਾ ਸੀ ਤਿੰਨ ਸੌ ਕਰੋੜ ਦਾ ਘਪਲਾ ਵਾ।
ਰਿਕਾਰਡ ਦੇਖ ਲਓ ਸ਼੍ਰੋਮਣੀ ਕਮੇਟੀ ਦਾ। ਆਪਾਂ ਸ਼੍ਰੋਮਣੀ ਕਮੇਟੀ ਸ਼੍ਰੋਮਣੀ ਕਮੇਟੀ ਕਿੰਨਾ ਚਿਰ ਕਰ ਲਾਂਗੇ? ਤੇ ਜਥੇਦਾਰ ਅਕਾਲ ਤਖਤ ਸਾਹਿਬ ਦੀ ਤਾਂ ਮੈਂ ਗੱਲ ਨਹੀਂ ਕਰਨੀ ਚਾਹੁੰਦਾ। ਮੈਂ ਔਰ ਫਿਰ ਬੇਨਤੀ ਸਹਿਤ ਮੈਂ ਕਹਿ ਰਿਹਾ, ਚਿੱਠੀ ਲਿਖ ਕੇ ਮੇਰੇ ਘਰ ਦੇ ਐਡਰੈਸ ਤੇ ਪਾਓ, ਮੈਨੂੰ ਤਲਬ ਕਰ ਲਓ। ਅਗਲੀਆਂ ਗੱਲਾਂ ਫਿਰ ਤੁਹਾਨੂੰ ਮੈਂ ਦੱਸੂੰਗਾ ਜਨਤਾ ਦੇ ਵਿੱਚ।
ਸਰ, ਮੈਂ ਇੱਕ ਸਵਾਲ ਜ਼ਰੂਰ ਕਰਨਾ ਚਾਹਾਂਗਾ, ਜਿਵੇਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਜਿਹੜਾ ਪੰਦਰਾਂ ਪੰਦਰਾਂ ਤਰੀਕ ਨੂੰ ਜਿਹੜਾ ਤਲਬ ਕੀਤਾ ਗਿਆ ਉੱਥੇ।
ਭਗਵੰਤ ਮਾਨ ਸਾਹਿਬ ਮੇਰੇ ਵੀ ਮੁੱਖ ਮੰਤਰੀ ਆ, ਪੰਜਾਬ ਦੇ ਮੁੱਖ ਮੰਤਰੀ ਆ। ਜੇ ਉਹਨਾਂ ਦੇ ਕੋਈ ਬੰਦਾ ਸ਼ਾਨ ਦੇ ਖਿਲਾਫ ਗੱਲ ਕਰਦਾ, ਮੈਨੂੰ ਪਰਸਨਲੀ ਉਹ ਗੱਲ ਪਿੰਚ ਕਰਦੀ, ਕਿਉਂਕਿ ਮੇਰੇ ਵੀ ਮੁੱਖ ਮੰਤਰੀ। ਆਮ ਪਾਰਟੀਆਂ ਦੀ ਨੀਤੀਆਂ ਦਾ ਮੈਂ ਸੌ ਵਿਰੋਧੀ ਹੋਵਾਂ, ਭਗਵੰਤ ਮਾਨ ਨੂੰ ਜਿਹੜੀਆਂ ਗੱਲਾਂ ਕਰਕੇ ਤਲਬ ਕਰਨਾ ਚਾਹੁੰਦੇ ਆ, ਉਹ ਹੁਣ ਗੱਲਾਂ ਤੁਹਾਡੀਆਂ ਲਿਸਟ ਬਣਾ ਕੇ ਸੌ ਡੇਢ ਸੌ ਪੁਆਇੰਟਾਂ ਦੀ ਲਿਸਟ ਬਣਾ ਕੇ ਦੱਸੀਏ ਤੁਹਾਨੂੰ ਵੀ ਇਹਨਾਂ ਬੰਦਿਆਂ ਨੂੰ ਤੁਸੀਂ ਇਗਨੋਰ ਕਿਵੇਂ ਕੀਤਾ। ਤੁਹਾਡਾ ਸਾਰਾਗੜ੍ਹੀ ਜਿਹੜੀ ਤੁਹਾਡੀ ਸਰਾਂ ਬਣਾਈ ਤੁਸੀਂ, ਤਿੰਨ ਕਰੋੜ ਦਾ ਚਾਈਨਾ ਤੋਂ ਫਰਨੀਚਰ ਆਇਆ। ਈਰਾਨ ਇਰਾਕ ਦੇ ਲੋਕ ਜਿਹੜੇ ਸਾਡੇ ਕਰਤਾਰਪੁਰ ਸਾਹਿਬ ਤੋਂ ਫਰਨੀਚਰ ਮੰਗਦੇ ਆ, ਅਸੀਂ ਚਾਈਨਾ ਜਾਂਦੇ ਹਾਂ। ਭਗਵੰਤ ਮਾਨ ਸਾਹਿਬ ਦੀ ਜਿਹੜੀ ਤੁਸੀਂ ਗੱਲ ਕਰਦੇ ਜੇ, ਉਹਨਾਂ ਨੂੰ ਪਹਿਲਾਂ ਤੁਸੀਂ ਇੱਕ ਚਿੱਠੀ ਲਿਖ ਦਿਓ ਵੀ ਆਹ ਚੀਜ਼ਾਂ ਤੁਹਾਡੀਆਂ ਆਈਆਂ, ਆਹ ਤੁਹਾਡੇ ਤੇ ਦੋਸ਼ ਲੱਗੇ, ਇਹਨਾਂ ਦਾ ਸਪਸ਼ਟੀਕਰਨ ਦਿਓ।
ਬਿਲਕੁਲ।
ਸਪਸ਼ਟੀਕਰਨ ਲਿਖਤੀ ਮੰਗਣਾ ਚਾਹੀਦਾ ਸੀਗਾ। ਚਲੋ ਜੇ ਤਲਬ ਲਿਖਤੀ ਕੀਤਾ, ਤੇ ਜੇ ਲਿਖਤੀ ਤਲਬ ਕੀਤਾ ਤੇ ਤੁਸੀਂ ਮੋਹਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਲਾ ਕੇ ਆਪਣੇ ਸਿਗਨੇਚਰ ਕਰਦੇ ਕੁਲਦੀਪ ਸਿੰਘ, ਉੱਥੇ ਬਗੀਚਾ ਸਿੰਘ ਦੇ ਸਾਈਨ ਕਿਉਂ ਆ? ਇਹ ਤਾਂ ਟੈਕਨੀਕਲਟੀ ਰੱਖ ਲਈ ਨਾ। ਕੱਲ ਨੂੰ ਜੇ ਸਰਕਾਰ ਮੰਨ ਲਓ ਆਪਣਾ ਲੀਗਲ ਟੀਮ ਦੇ ਥਰੂ ਕੋਰਟ 'ਚ ਵੀ ਚਲੇ ਜਾਂਦੇ ਆ, ਤੇ ਕਹਿ ਦਾਂਗੇ ਸਾਈਨ ਮੇਰੇ ਨਹੀਂ ਜੀ, ਮੇਰੇ ਪੀਏ ਦੇ ਸਾਈਨ। ਇਹ ਗੱਲਾਂ ਉੱਨੀ ਸੌ ਪਚਵੰਜਾ 'ਚ ਲੋਕਾਂ ਨੂੰ ਸਮਝ ਨਹੀਂ ਲੱਗਦੀਆਂ, ਹੁਣ ਲੱਗਦੀਆਂ ਜੇ। ਇਹ ਗੱਲਾਂ ਛੱਡ ਦਿਓ, ਇਹ ਚਲਾਕੀਆਂ ਛੱਡ ਦਿਓ। ਜੇ ਤੁਸੀਂ ਕਹਿੰਦੇ ਨਾ ਅਸੀਂ ਬਾਣੀ ਪੜ੍ਹਦੇ ਆ, ਸੰਗਤਾਂ ਨੂੰ ਉਪਦੇਸ਼ ਕਰਦੇ ਆ, ਬਾਣੀ ਨਾਲ ਜੋੜੋ, ਬਾਣੇ ਨਾਲ ਜੋੜੋ, ਤੇ ਬਾਣੀ ਕਹਿੰਦੀ ਆ ਚਤੁਰਾਈ ਸਿਆਣਪਾਂ ਕਿਤੇ ਕਾਮ ਨਾ ਆਈਏ। ਜਥੇਦਾਰ ਸਾਹਿਬ ਲਿਖ ਕੇ ਲਾਓ ਬਾਹਰ ਅਕਾਲ ਤਖਤ ਸਾਹਿਬ ਦੇ ਉੱਤੇ, ਇਹ ਤੁਕ ਲਿਖ ਕੇ ਲਾ ਲਓ, ਗੁਰਬਾਣੀ ਦੀ ਤੁਕ ਹੈ। ਤੇ ਜੇ ਚਤੁਰਾਈ ਸਿਆਣਪਾਂ ਕਿਤੇ ਕਾਮ ਨਾ ਆਈਏ, ਜੇ ਲੋਕਾਂ ਦੀਆਂ ਕੰਮ ਨਹੀਂ ਆਉਂਦੀਆਂ ਤਾਂ ਤੁਹਾਡੀਆਂ ਵੀ ਕੰਮ ਨਹੀਂ ਆਉਣੀਆਂ।
ਸਰ, ਮੈਂ ਆਪਣਾ ਪ੍ਰਬੰਧ ਸ਼੍ਰੋਮਣੀ ਕਮੇਟੀ ਕੋ ਆ ਗੁਰਦੁਆਰਿਆਂ ਦਾ, ਤੇ ਗੁਰਦੁਆਰੇ ਸਿੱਖ ਇਤਿਹਾਸ ਨਾਲ ਜੁੜੇ ਆ, ਫਿਰ ਕਿਸ ਦੇ ਕਹਿਣ ਤੇ ਜਿਹੜੀ ਇਹ ਕਿਤਾਬ ਛਾਪੀ ਗਈ, ਕਿਵੇਂ ਛਾਪੀ ਗਈ, ਇਹ ਸਮਝ ਨਹੀਂ ਆ ਰਹੀ।
ਜੇ ਤੁਸੀਂ ਦੋ ਮਿੰਟ ਦਿਓ ਤੁਹਾਨੂੰ ਮੈਂ ਦੱਸ ਦਿੰਦਾ। ਉੱਨੀ ਸੌ ਨੜਿਨਵੇਂ ਦੇ ਵਿੱਚ ਨਗਰ ਕੀਰਤਨ ਸਾਰੇ ਜਿਹੜੇ ਉਹ ਨਿਕਲ ਰਹੇ ਸੀ। ਸਿੰਘ ਸਾਹਿਬ ਮਨਜੀਤ ਸਿੰਘ ਦਾ ਸਿੰਘ ਸਭਾ ਟੀਵੀ ਤੇ ਇੱਕ YouTube ਤੇ ਵੀਡੀਓ ਆਈ ਜੇ, ਸੁਣ ਲਿਓ।
ਉਹਨਾਂ ਨੇ ਦੱਸਿਆ ਵੀ ਉੱਨੀ ਸੌ ਨੜਿਨਵੇਂ ਦੇ ਵਿੱਚ ਇਹ ਸਾਰਾ ਸਿਸਟਮ ਚੱਲ ਰਿਹਾ ਸੀਗਾ, ਨਿਹੰਗ ਸਿੰਘ ਦੀਆਂ ਜਥੇਬੰਦੀਆਂ, ਗੁਰੂ ਗ੍ਰੰਥ ਸਾਹਿਬ ਦਾ ਸਰੂਪ, ਪੰਜ ਪਿਆਰੇ। ਕਹਿੰਦੇ ਮੇਰੇ ਕੋਲ ਆਰਐਸਐਸ ਦੇ ਕੁਝ ਵਰਕਰ ਆਏ ਆਪਣੀ ਡਰੈਸ 'ਚ। ਕਹਿੰਦੇ ਮੈਨੂੰ ਉਹਨਾਂ ਨੇ ਕਿਹਾ ਵੀ ਹਮ ਆਪਕੇ ਬੜੇ ਭਾਈ हैं, ਹਮਕੋ ਆਗੇ ਲਗਾਓ।
ਹੂੰ
ਕਹਿੰਦੇ ਮੈਂ ਕਿਹਾ ਮੈਂ ਨਹੀਂ ਕਰ ਸਕਦਾ, ਨਾ ਇਹ ਸਾਡੀ ਰਵਾਇਤ ਹੈ, ਤੁਸੀਂ ਲੱਗ ਜਾਓ ਜਿੱਥੇ ਸੰਗਤ ਕੀਰਤਨ ਕਰਦੀ ਨਾਲ ਹੀ ਲੱਗ ਜਾਓ।
ਹੂੰ
ਕਹਿੰਦੇ ਮੈਨੂੰ ਬੜੇ ਵੱਡੇ ਲੀਡਰ ਦਾ ਸੁਨੇਹਾ ਆਇਆ ਵੀ ਜਥੇਦਾਰ ਸਾਹਿਬ ਸਾਡੀ ਸਿਆਸੀ ਮਜਬੂਰੀ ਹੈ। ਕਹਿੰਦੇ ਮੈਂ ਉਹਨੂੰ ਕਿਹਾ ਵੀ ਮੇਰੀ ਕੋਈ ਸਿਆਸੀ ਮਜਬੂਰੀ ਨਹੀਂ, ਉਹ ਸ਼ਰਧਾਲੂਆਂ ਵਾਂਗੂ ਆ ਜਾਣ, ਲੱਗ ਜਾਣ ਨਾਲ, ਇੰਨੀ ਦੁਨੀਆ ਲੱਗੀ ਹੈ, ਬਾਹਰੋਂ ਬਾਹਰੋਂ ਇੰਨੀਆਂ ਵੱਡੇ ਵੱਡੇ ਅਰਬਪਤੀ ਖਰਬਪਤੀ ਬੰਦੇ ਆਏ ਆ, ਉਹ ਸੰਗਤ ਦੇ ਵਿੱਚ ਸ਼ਾਮਲ ਹੈ, ਉਹ ਲੱਗੇ ਨਹੀਂ। ਕਹਿੰਦੇ ਦੋ ਦਿਨ ਬਾਅਦ ਕੋਈ ਹੋਰ ਫੰਕਸ਼ਨ ਸੀ, ਮੇਰੇ ਕੋਲ ਕਹਿੰਦੇ ਦੋ ਤਿੰਨ ਵਰਕਰ ਆਏ, ਉਹਨਾਂ ਨੇ ਮੈਨੂੰ ਚੈਲੰਜ ਕੀਤਾ, ਜਥੇਦਾਰ ਸਾਹਿਬ ਇੱਕ ਦਿਨ ਆਏਗਾ ਅਕਾਲ ਤਖਤ ਵੀ ਹਮਾਰਾ ਹੋਗਾ, SGPC ਵੀ ਹਮਾਰੀ ਹੋਗੀ।
ਅੱਛਾ।
ਇਹ ਉੱਨੀ ਸੌ ਨੜਿਨਵੇਂ ਦੀ ਗੱਲ ਹੈ। ਆਰਐਸਐਸ ਦੀ ਘੁਸਪੈਠ ਮੈਂ ਓਪਨ ਕਹਿ ਰਿਹਾ ਬੜੀ ਦੇਰ ਤੋਂ SGPC ਚ। ਇਸ ਗੱਲ ਬਾਰੇ ਜਥੇਦਾਰ ਸਾਹਿਬ ਜਵਾਬ ਦੇਣ, ਜਥੇਦਾਰ ਸਾਹਿਬ ਇਸ ਗੱਲ ਬਾਰੇ ਜਵਾਬ ਦੇਣ। ਆ ਮਈ ਸੋਲਾਂ ਦਾ ਇੱਕ ਮੈਗਜ਼ੀਨ ਆ ਮੇਰੇ ਕੋਲ, ਉਹਦੀਆਂ ਦੋ ਲਾਈਨਾਂ ਤੁਹਾਨੂੰ ਮੈਂ ਕਨਕਲੂਡ ਕਰਕੇ ਪੜ੍ਹ ਕੇ ਦੱਸਣੀਆਂ ਚਾਹੁੰਦਾ। ਕਹਿੰਦੇ ਉਦੋਂ ਕੁ ਦੀ ਗੱਲ ਹੈ, ਅੰਮ੍ਰਿਤਸਰ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਦੇ ਪ੍ਰਿੰਸੀਪਲ ਨੂੰ ਕਿਸੇ ਖੁਫੀਆ ਏਜੰਸੀ ਦੇ ਅਧਿਕਾਰੀ ਨੇ ਫੋਨ ਕਰਕੇ ਪੁੱਛਿਆ, ਸਿੱਖਾਂ ਦੇ ਵਾਦ ਵਿਵਾਦ ਵਾਲੇ ਮੁੱਦੇ ਲਿਖਵਾਓ। ਜਦ ਪ੍ਰਿੰਸੀਪਲ ਸਾਹਿਬ ਨੇ ਇਤਰਾਜ਼ ਕੀਤਾ ਤਾਂ ਅਧਿਕਾਰੀ ਨੇ ਜਵਾਬ ਦਿੱਤਾ, ਜੇ ਤੁਸੀਂ ਨਾ ਵੀ ਲਿਖਵਾਓਗੇ ਤਾਂ ਵੀ ਅਸੀਂ ਲਿਸਟ ਤਾਂ ਬਣਾ ਹੀ ਲੈਣੀ ਹੈ, ਕਿਸੇ ਹੋਰ ਤੋਂ ਪੁੱਛ ਲੈਂਦੇ। ਇਹ ਉੱਨੀ ਸੌ ਚੁਰਾਸੀ ਦੀ ਖਬਰ ਹੈ, ਮਈ ਦੋ ਹਜ਼ਾਰ ਸੋਲਾਂ ਦਾ ਮੈਗਜ਼ੀਨ। ਇਹ ਕੀ ਇੰਡੀਕੇਟ ਕਰਦੀ ਹੈ? ਤੁਸੀਂ ਹੁਣ ਜਿਹੜਾ ਤੁਹਾਡਾ ਸਵਾਲ ਆ, ਆ ਮੈਂ ਕੈਨੇਡੀਅਨ ਪਾਰਲੀਮੈਂਟ ਸੁੱਖ ਧਾਲੀਵਾਲ ਦੀ ਫੋਟੋ ਦਿਖਾ ਰਿਹਾ। ਸੁੱਖ ਧਾਲੀਵਾਲ ਦੀ ਫੋਟੋ ਤੋਂ ਮੈਂ ਰੈਫਰੈਂਸ ਦਿੰਦਾ, ਇਹ ਕੌਣ ਸੀ ਜਿਹਨੇ ਚੁਰਾਸੀ ਦੇ ਕਤਲੇਆਮ ਦਾ ਮਤਾ ਕੈਨੇਡੀਅਨ ਪਾਰਲੀਮੈਂਟ 'ਚ ਲਿਆਂਦਾ, ਸਰਬਸੰਮਤੀ ਨਾਲ ਪਾਸ ਹੋਣਾ ਸੀ
ਅੱਛਾ।
ਔਰ ਉਹਦੇ ਵਿੱਚ ਸਾਰੇ ਪਾਰਲੀਮੈਂਟ ਮੈਂਬਰਸ ਦੇ ਵਿੱਚੋਂ ਸਾਰਿਆਂ ਦੀ ਸਹਿਮਤੀ ਸੀ। ਇੱਕ ਮੈਂਬਰ ਉੱਠ ਕੇ ਬੋਲਿਆ, ਆਈ ਆਬਜੈਕਟ। ਉਹ ਕੌਣ ਸੀ ਬੰਦਾ? ਉਹ ਚੰਦਰ ਆਰਿਆ। ਉਸ ਬੰਦੇ ਨੂੰ, ਐਮਪੀ ਨੂੰ ਕਿਹਦੀ ਸਪੋਰਟ? ਜੇ ਚੁਰਾਸੀ ਦਾ ਕਤਲੇਆਮ ਕੱਲਾ ਇੰਦਰਾ ਉਹਨਾਂ ਕਰਵਾਇਆ ਇੰਦਰਾ ਗਾਂਧੀ ਦੇ ਟਾਈਮ ਤੇ, ਉਹਦੀ ਜਿਹੜੀ ਕਾਂਗਰਸ ਸੀ ਉਹਨੇ, ਫਿਰ ਆਰਐਸਐਸ ਤੇ ਬੀਜੇਪੀ ਨੂੰ ਚੁਰਾਸੀ ਦੇ ਕਤਲੇਆਮ ਨੂੰ ਜੈਨੋਸਾਈਡ ਡਿਕਲੇਅਰ ਕਰਨ ਚ ਕੀ ਪ੍ਰੋਬਲਮ? ਮੇਰਾ ਟੈਕਨੀਕਲ ਕੁਐਸਚਨ ਆ, ਮੇਰੇ ਕੋਲ ਲਿਸਟ ਹੈਗੀ, ਤੁਹਾਨੂੰ ਮੈਂ ਐਫ ਆਈ ਆਰ ਤੇ ਪੜ੍ਹ ਕੇ ਨਾ ਬੋਲ ਸਕਦਾ।
ਅੱਛਾ।
ਬੀਜੇਪੀ ਤੇ ਆਰਐਸਐਸ ਦੇ ਜਿਹੜੇ ਵਰਕਰ ਸ਼ਾਮਲ ਸੀ ਕਤਲੇਆਮ 'ਚ, ਜਿੱਥੋਂ ਗੁੜਗਾਉਂ ਦੀ ਫੈਕਟਰੀ ਚੋਂ ਦੋ ਦੋ ਫੁੱਟ ਦੀਆਂ ਸਟੀਲ ਦੀਆਂ ਰੋਡਾਂ ਬਣੀਆਂ, ਉਹ ਵੀ ਦੱਸ ਸਕਦਾ। ਤੇ ਕਿਹੜੀ ਕਿੰਨੇ ਪੇਮੈਂਟ ਕੀਤੀ ਚੈੱਕ ਤੇ, ਇਹ ਵੀ ਦੱਸ ਸਕਦਾ। ਹੋਰ ਹੋਰ ਦੱਸ ਪੁੱਛਣਾ ਤੇ ਪੁੱਛ ਲਓ।
ਤਾਂ ਬਹੁਤ ਬਹੁਤ ਆਪਾਂ ਕਹਿ ਸਕਦੇ ਹਾਂ ਕਿ ਮਟੀਰੀਅਲ ਇਹਨਾਂ ਕੋਲ ਜਮ੍ਹਾਂ ਹੈ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਇਹਦੇ ਲਈ ਵੀ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹ ਸਨ ਬਿਜਲੀ ਬੋਰਡ ਦੇ ਸਾਬਕਾ ਐਸਡੀਓ ਸੁਖਦੀਪ ਸਿੰਘ ਜੀ, ਜਿਹੜੇ ਵੱਖ-ਵੱਖ ਮਸਲਿਆਂ ਤੇ ਸਰਚ ਕਰਦੇ ਰਹਿੰਦੇ ਨੇ ਤੇ ਖੁਲਾਸਾ ਵੀ ਕਰਦੇ ਰਹਿੰਦੇ ਨੇ। ਜਿਵੇਂ ਸ਼੍ਰੋਮਣੀ ਕਮੇਟੀ ਦਾ ਵੀ ਉਹਨਾਂ ਨੇ ਖੁਲਾਸਾ ਕੀਤਾ ਹੈ ਕਿ ਕਿਵੇਂ ਕਿਤਾਬ ਛਪੀ, ਕਿਵੇਂ ਜਿਹੜਾ ਹੈ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਖੁਦਕੁਸ਼ੀ ਦਾ ਕਾਰਨ ਦੱਸਿਆ ਗਿਆ, ਵਿੱਚ ਲਿਖਿਆ ਗਿਆ। ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਦੇਖਦੇ ਰਹੋ nirpakh post. ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।